ਬੁੱਲੇ ਸ਼ਾਹ ਦੇ ਲਿਖੇ ਕਲਾਮ ਸਾਂਝੇ ਨੇ, ਜਿਨ੍ਹਾਂ ਨੂੰ ਇੱਕੋ ਸੁਰ ਵਿੱਚ ਉੱਧਰ ਗਾਇਆ ਜਾਂਦਾ ਤੇ ਇੱਕੋ ਸੁਰ ਵਿੱਚ ਇੱਧਰ ਗਾਇਆ ਜਾਂਦਾ ਗਾ। ਸਾਡੇ ਵਾਰਿਸ ਸ਼ਾਹ ਦੀ ਲਿਖੀ ਹੀਰ ਸਾਂਝੀ ਆ। ਸੋਚੋ, ਜੇ ਇੱਕ ਘਰ ਵਿੱਚ ਤੁਸੀਂ ਰਹਿ ਰਹੇ ਹੋ, ਦੋ ਭਰਾ ਹੋ, ਤੇ ਸਡਨਲੀ ਤੁਹਾਨੂੰ ਆ ਕੇ ਕਹਿ ਦੇ ਕੋਈ ਵੀ ਹੁਣ ਤੁਸੀਂ ਇਕੱਠੇ ਨਹੀਂ ਰਹਿ ਸਕਦੇ, ਤੁਹਾਨੂੰ ਅੱਡ-ਅੱਡ ਰਹਿਣਾ ਪਵੇਗਾ, ਤਾਂ ਇੱਕ ਜਾਣੇ ਨੂੰ ਘਰ ਛੱਡ ਕੇ ਜਾਣਾ ਪਵੇਗਾ, ਚਾਹੇ ਉਹ ਘਰ ਉੱਥੇ ਉਹਨੂੰ ਕਿੰਨਾ ਕੁ ਪਿਆਰਾ ਨਹੀਂ ਪਿਆਰਾ। ਮੈਂ ਗੱਲ ਕਰਦਾ ਪੰਜਾਬ ਦੀ, ਉਹ ਘਰ ਜਿੱਥੇ ਖੁਸ਼ੀਆਂ, ਜਿੱਥੇ ਖੁਸ਼ਹਾਲੀ, ਜਿੱਥੇ ਦੁੱਖ, ਦਰਦ, ਖੁਸ਼ੀਆਂ ਸਭ ਸਾਂਝੇ ਸੀਗੇ, ਇੱਕੋ ਦਿਲ ਸੀ ਤੇ ਜਿਹਦੇ ਦੋ ਹਿੱਸੇ ਕਰ ਦਿੱਤੇ ਗਏ। ਗੱਲ ਕਰਦੇ ਹਾਂ ਅੱਜ ਉਹਦੇ ਬਾਰੇ, ਉਹ ਟੌਪਿਕ ਬਾਰੇ। ਕੋਈ ਮਕਸਦ ਨਹੀਂ ਵੀ ਕਿਸੇ ਨੂੰ ਠੇਸ ਪਹੁੰਚਾਈ ਜਾਵੇ, ਮਕਸਦ ਸਿਰਫ ਇੱਕ ਹੈ, ਉਹ ਯਾਦਾਂ ਨੂੰ ਤਾਜ਼ੀਆਂ ਕੀਤਾ ਜਾਵੇ ਤੇ ਤੁਹਾਨੂੰ ਦੱਸਿਆ ਜਾਵੇ ਵੀ ਵੰਡ ਹੋਈ ਸੀ, ਕਿਵੇਂ ਹੋਈ ਸੀ, ਕਿਉਂ ਹੋਈ ਸੀ ਤੇ ਕਿਹਨੇ ਕੀਤੀ ਸੀ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਇੱਕ ਵਧੀਆ ਤਸਵੀਰ, ਯਾਦਾਂ ਨੂੰ ਤਾਜ਼ਾ ਕਰਦੇ ਆਂਗੇ, ਜੋ ਮੇਰੇ ਜਨਮ ਤੋਂ ਪਹਿਲਾਂ ਸੀ, ਪਰ ਜਿੰਨਾ ਕੁ ਮੈਂ ਪੜ੍ਹਿਆ ਜਾਂ ਜਿੰਨਾ ਕੁ ਮੈਂ ਦੇਖਿਆ, ਜਿੰਨਾ ਸੋਸ਼ਲ ਮੀਡੀਆ ਤੇ ਮੈਂ ਦੇਖਿਆ ਜਾਂ ਫਿਰ ਕਿਤਾਬਾਂ ਰਾਹੀਂ ਪੜ੍ਹਿਆ, ਉਹਨਾਂ ਚੀਜ਼ਾਂ ਨੂੰ ਸਾਂਝਾ ਕਰਦੇ ਹਾਂ ਅੱਜ। ਪੰਜਾਬ ਵੰਡ ਤੋਂ ਪਹਿਲਾਂ ਇੱਕ ਸੋਹਣੀ ਤਸਵੀਰ, 1947 ਤੋਂ ਪਹਿਲਾਂ ਦਾ ਪੰਜਾਬ। ਕਹਿੰਦੇ ਲਾਹੌਰ 'ਚ ਫਿਲਮਾਂ ਬਣਦੀਆਂ, ਅੰਮ੍ਰਿਤਸਰ ਵਪਾਰ ਹੁੰਦਾ, ਸਿਆਲਕੋਟ ਜਾਂਦੇ ਹਾਕੀ ਤੇ ਫੁੱਟਬਾਲ ਬਣਦੇ, ਸਾਰੇ ਲੋਕ ਇਕੱਠੇ ਖੇਡਦੇ। ਜਲੰਧਰ ਪ੍ਰਿੰਟਿੰਗ ਪ੍ਰੈਸਾਂ ਚੱਲਦੀਆਂ, ਉੱਥੇ ਕਿਤਾਬਾਂ ਬਣਦੀਆਂ, ਕਿਤਾਬਾਂ ਛਪਦੀਆਂ, ਸਾਰੇ ਲੋਕ ਪੜ੍ਹਦੇ। ਕਿਸਾਨ ਆਪਣੇ ਖੇਤਾਂ 'ਚ ਜਾਂਦਾ, ਇਕੱਠੇ ਮਿੱਟੀ ਗੋਦਦੇ ਤੇ ਇੱਕੋ ਦਰਿਆਵਾਂ ਦਾ ਪਾਣੀ ਪੀਂਦੇ। ਇਹ ਸੀਗਾ ਇੱਕ ਸੁੰਦਰ ਪੰਜਾਬ, 1947 ਤੋਂ ਪਹਿਲਾਂ ਦਾ ਪੰਜਾਬ, ਜਿੱਥੇ ਸਾਰੇ ਮਿਲ ਕੇ ਰਹਿੰਦੇ ਸੀਗੇ। ਕੋਈ ਜਾਤ, ਕੋਈ ਧਰਮ ਹੋਊਗਾ ਉਦੋਂ, ਪਰ ਅੱਜ ਦੇ ਲੈਵਲ ਤੋਂ ਘੱਟ ਸੀ। ਜੋ ਅੱਜ ਜਾਤਾਂ ਪਾਤਾਂ ਨੇ, ਜੋ ਅੱਜ ਮਸਜਿਦਾਂ, ਮੰਦਰਾਂ ਤੇ ਗੁਰਦੁਆਰਿਆਂ ਦੀਆਂ ਵੰਡੀਆਂ ਪੈ ਰਹੀਆਂ ਨੇ, ਉਹ ਵੰਡ ਤੋਂ ਪਹਿਲਾਂ ਬਹੁਤ ਘੱਟ ਸੀਗੀਆਂ। ਇੰਨਾ ਪਿਆਰ ਜਿਹੜਾ ਦਿਲਾਂ 'ਚ ਸੀ, ਪਰ ਕਿਸੇ ਨੇ ਇਹ ਨਹੀਂ ਸੋਚਿਆ ਸੀਗਾ ਜੇ ਇੱਕ ਘਰ 'ਚ ਦੋ ਭਰਾ ਰਹਿ ਰਹੇ ਨੇਗੇ ਤਾਂ ਉਹ ਕਦੇ ਵੀ ਨਹੀਂ ਸੋਚਦੇ ਵੀ ਅੱਗੇ ਜਾ ਕੇ ਉਹ ਟੁੱਟ ਜਾਣਗੇ। ਐਵੇਂ ਉਦੋਂ ਪੰਜਾਬ ਦੇ ਲੋਕਾਂ ਨੇ ਕਦੇ ਨਹੀਂ ਸੀ ਸੋਚਿਆ ਵੀ ਕੁਝ ਸਾਲਾਂ ਬਾਅਦ ਕੀ ਹੋਣ ਵਾਲਾ ਗਾ। ਸਮਾਂ ਆਉਂਦਾ 1947 ਦਾ, ਜਦੋਂ ਬ੍ਰਿਟਿਸ਼ ਸਰਕਾਰ ਆਈ। ਬ੍ਰਿਟਿਸ਼ ਸਰਕਾਰ ਨੇ ਨੀਤੀਆਂ ਆਪਣੀਆਂ ਉਰੇ ਲਾਗੂ ਕਰਨੀਆਂ ਸ਼ੁਰੂ ਕੀਤੀਆਂ ਤੇ ਰੈੱਡ ਕਲਿਫ ਲਾਈਨ ਨੂੰ ਖਿੱਚ ਦਿੱਤਾ। ਉਹ ਲਾਈਨ ਸੀ ਰਿਸ਼ਤਿਆਂ ਵਿੱਚ, ਯਾਦਾਂ ਵਿੱਚ, ਪਰ ਉਹ ਲਾਈਨ ਇੱਕ ਜਗ੍ਹਾ ਕੰਮ ਨਹੀਂ ਕਰ ਸਕੀ। ਉਹ ਸੀਗੇ ਦਿਲ। ਉਹ ਦਿਲ ਅੱਜ ਵੀ ਉਵੇਂ ਹੀ ਜੁੜੇ ਹੋਏ ਨੇ। ਉਹੀ ਖਾਣਾ ਪੀਣਾ ਸੇਮ ਆ, ਸਾਡੀ ਪੰਜਾਬੀ ਬੋਲੀ ਸੇਮ ਆ, ਸਾਡਾ ਰਹਿਣਾ ਸਹਿਣਾ ਸੇਮ ਆ, ਸਾਡਾ ਦਰਦ ਸੇਮ ਆ। ਦਰਦ ਮੈਂ ਕਿਉਂ ਕਹਿ ਰਿਹਾ ਹੈਗਾ? ਇੱਕ ਲਾਹੌਰ ਦੇ ਪਰਿਵਾਰ ਨੇ ਆਪਣਾ ਘਰ ਛੱਡਿਆ, ਜਿਹੜਾ ਜਾ ਕੇ ਅੰਮ੍ਰਿਤਸਰ ਰਿਹਾ।
ਉਹਦੇ ਅੰਦਰ ਵੀ ਓਨਾ ਹੀ ਦਰਦ ਆ। ਜਿਹਨੇ ਅੰਮ੍ਰਿਤਸਰ ਰਹਿੰਦੇ ਹੋਏ ਆਪਣਾ ਘਰ ਛੱਡ ਕੇ ਲਾਹੌਰ ਗਿਆ, ਉਹਦੇ ਅੰਦਰ ਵੀ ਸੇਮ ਦਰਦ ਆ। ਚਲੋ ਸਾਡੀਆਂ ਖੁਸ਼ੀਆਂ ਸਾਂਝੀਆਂ ਨਹੀਂ ਹੋ ਸਕੀਆਂ, ਪਰ ਸਾਡੇ ਦੁੱਖ ਤਾਂ ਸੇਮ ਨੇ, ਸਾਡੇ ਦੁੱਖ ਤਾਂ ਸਾਂਝੇ ਨੇ। ਸਿਆਸਤ ਦੀ ਥੋੜ੍ਹੀ ਜਿਹੀ ਗੱਲ ਕਰਦੇ ਆਂਗੇ। ਜਿਹੜਾ ਕੁਝ ਹੋਇਆ ਸਿਆਸਤ ਕਰਕੇ ਹੋਇਆ, ਭਾਰਤੀ ਸਰਕਾਰ ਦਾ ਇਹਦੇ ਵਿੱਚ ਇਨਵੋਲਵ ਹੈਗੀ ਉਹ ਹੈਗੀ ਸੀਗੀ, ਪਰ ਇਹਦੇ ਵਿੱਚ ਇੱਕ ਹੋਰ ਥਰਡ ਪਾਰਟੀ ਸੀ ਜਿਹਨੇ ਆਪਣਾ ਪੂਰਾ ਫਾਇਦਾ ਚੱਕਿਆ ਗਾ। ਉਹਨਾਂ ਨੂੰ ਪਤਾ ਸੀ ਵੀ ਜਦੋਂ ਤੱਕ ਭਾਰਤ 'ਚ ਪੰਜਾਬ ਆ, ਉਦੋਂ ਤੱਕ ਅਸੀਂ ਰਾਜ ਨਹੀਂ ਕਰ ਸਕਦੇ। ਤਾਂ ਉਹਨਾਂ ਨੇ ਪੰਜਾਬ ਤੇ ਸਭ ਤੋਂ ਪਹਿਲਾਂ ਆਪਣੀ ਨੀਤੀ ਚਲਾਈ। ਉਹ ਨੀਤੀ ਦਾ ਨਾਮ ਸੀਗਾ ਡਿਵਾਈਡ ਐਂਡ ਰੂਲ ਨੀਤੀ। ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਪੰਜਾਬੀ 'ਚ ਸਿੰਪਲ ਸ਼ਬਦਾਂ 'ਚ ਸਮਝਾਉਣ ਦੀ ਟਰਾਈ ਕਰਦਾਗਾ। ਡਿਵਾਈਡ ਐਂਡ ਰੂਲ ਦਾ ਸਿੱਧਾ ਮਤਲਬ ਸੀਗਾ ਵੰਡ ਕਰ ਦੇਣਾ, ਇਹਨਾਂ ਨੂੰ ਤੋੜ ਦੇਣਾ, ਸ਼ਕਤੀਆਂ ਨੂੰ ਤੋੜ ਦੇਣਾ, ਜਿਹੜੀਆਂ ਸ਼ਕਤੀਆਂ ਉਦੋਂ ਕੰਮ ਕਰਦੀਆਂ ਸੀਗੀਆਂ ਉਹਨਾਂ ਨੂੰ ਤੋੜ ਦੇਣਾ। ਤੇ ਉਦੋਂ ਜਿਹੜੀ ਪੰਜਾਬ ਨੂੰ ਮੇਨ ਸ਼ਕਤੀ ਸੀ ਜਿਹੜੀ ਪੰਜਾਬ ਦੀ, ਉਹ ਸੀਗੀ ਇਕੱਠ। ਇਕੱਠ ਤੋਂ ਮੇਰਾ ਮਤਲਬ ਆ ਜਿਵੇਂ ਧਰਮ ਦਾ ਇਕੱਠ, ਜਾਤ ਪਾਤ ਦਾ ਇਕੱਠ। ਉਦੋਂ ਸਾਰੇ ਲੋਕ ਇਕੱਠੇ ਰਹਿੰਦੇ ਸੀਗੇ। ਬ੍ਰਿਟਿਸ਼ ਸਰਕਾਰ ਇਹ ਸਮਝ ਚੁੱਕੀ ਸੀ ਵੀ ਪੰਜਾਬ ਨੂੰ ਉਦੋਂ ਤੱਕ ਨਹੀਂ ਤੋੜਿਆ ਜਾ ਸਕਦਾ ਜਦੋਂ ਤੱਕ ਇਹਨਾਂ ਦੇ ਧਰਮ ਅਲੱਗ-ਅਲੱਗ ਨੇ, ਪਰ ਇਹ ਫਿਰ ਵੀ ਇਕੱਠੇ ਨੇ। ਫਿਰ ਉਹਨਾਂ ਨੇ ਕੀ ਕੀਤਾ, ਧਰਮ ਨੂੰ ਵੱਖ ਕਰਨਾ ਸ਼ੁਰੂ ਕਰਤਾ। ਮੁਸਲਮਾਨਾਂ ਨੂੰ ਦੱਸਿਆ ਵੀ ਤੁਹਾਡੇ ਹੱਕ ਹੋਰ ਨੇ, ਹਿੰਦੂਆਂ ਨੂੰ ਦੱਸਿਆ ਤੁਹਾਡੇ ਹੱਕ ਹੋਰ ਨੇ, ਸਿੱਖਾਂ ਨੂੰ ਦੱਸਿਆ ਤੁਹਾਡੇ ਹੱਕ ਹੋਰ ਨੇਗੇ। ਉਹਨਾਂ ਨੇ ਸਾਫ਼ ਇਹ ਸਿੱਧਾ ਸਿੱਧ ਕਰਤਾ ਲੋਕਾਂ ਦੇ ਮਨਾਂ 'ਚ, ਮੀਡੀਆ ਰਾਹੀਂ ਲਾ ਲਓ ਜਾਂ ਉਹਨਾਂ ਨੇ ਪ੍ਰਚਾਰ ਹੀ ਇਹੋ ਜਿਹਾ ਕੀਤਾ ਜਾਂ ਉਹਨਾਂ ਨੇ ਇੰਟਰਵਿਊ ਇਹੋ ਜਿਹੀਆਂ ਕੀਤੀਆਂ। ਚਲੋ ਇੰਟਰਵਿਊ ਦਾ ਉਦੋਂ ਜ਼ਿਆਦਾ ਨਹੀਂ ਸੀ, ਪਰ ਉਦੋਂ ਉਹਨਾਂ ਨੇ ਕਿਤਾਬਾਂ ਜਾਂ ਫਿਰ ਅਖਬਾਰ ਚੱਲਦੇ ਸੀ, ਉਹਨਾਂ ਵਿੱਚ ਇਹ ਸ਼ੋਅ ਕਰਤਾ ਵੀ ਮੁਸਲਮਾਨ ਅੱਡ ਨੇ, ਸਿੱਖ ਅੱਡ ਨੇ, ਕਿਉਂਕਿ ਉਦੋਂ ਆਜ਼ਾਦੀ ਲਹਿਰਾਂ ਜ਼ਿਆਦਾ ਚੱਲ ਰਹੀਆਂ ਸੀ ਤੇ ਉਹਨਾਂ ਨੇ ਇਹ ਚੀਜ਼ ਦਾ ਪੂਰਾ ਫਾਇਦਾ ਚੱਕਿਆ। ਆਜ਼ਾਦੀ ਲਹਿਰਾਂ ਨੂੰ ਆਪਣੇ ਅਕੋਰਡਿੰਗ ਉਹ ਢਾਲ ਕੇ ਲੋਕਾਂ ਨੂੰ ਐਵੇਂ ਪੇਸ਼ ਕਰਦੇ ਸੀ ਵੀ ਇਹ ਤੁਹਾਡੇ ਉਲਟ ਨੇਗੇ। ਉਹਦੇ ਅਕੋਰਡਿੰਗ ਉਹਨਾਂ ਨੇ 1947 ਦੇ ਸਮੇਂ ਆਪਣੀ ਰੈੱਡ ਕਲਿਫ ਲਾਈਨ ਖਿੱਚਤੀ ਤੇ ਵਿੱਚ ਪੈ ਕੇ ਉਹਨਾਂ ਨੇ ਵੰਡ ਕਰਵਾਤੀ। ਚਲੋ ਪਹਿਲਾਂ ਇਹ ਤੋਂ ਪਹਿਲਾਂ ਅੱਜ ਦੇ ਪੰਜਾਬ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਹੋਰ ਆਪਾਂ ਗੱਲ ਕਰਦੇ ਆਂਗੇ। ਕੀ ਤੁਹਾਨੂੰ ਲੱਗਦਾ ਵੀ ਜਿਹੜੀ ਵੰਡ ਹੋਈ ਆ ਉਹ ਕਿਸੇ ਆਮ ਪੰਜਾਬੀ ਜਾਂ ਇੱਕ ਆਮ ਹਿੰਦੂ ਜਾਂ ਫਿਰ ਇੱਕ ਆਮ ਮੁਸਲਮਾਨ ਦਾ ਮੰਗ ਸੀ? ਕੋਈ ਚਾਹੁੰਦਾ ਸੀ ਉਦੋਂ ਆਮ ਵਿਅਕਤੀ ਜਿਹੜਾ ਉਸ ਸਮੇਂ ਆਪਣਾ ਘਰ ਛੱਡ ਕੇ ਗਿਆ, ਆਪਣੇ ਰਿਸ਼ਤੇਦਾਰ ਛੱਡ ਕੇ ਗਿਆ? ਕਈ ਜਗ੍ਹਾ ਤੇ ਐਵੇਂ ਵੀ ਹੋਇਆ, ਕਈ ਪਿੰਡ ਇਹੋ ਜਿਹੇ ਨੇਗੇ ਜਿੱਥੇ ਇੱਕ ਪੁੱਤ ਨੂੰ ਜਾਣਾ ਪਿਆ ਆਪਣੇ ਬਾਪ ਨੂੰ ਛੱਡ ਕੇ। ਉਹ ਰਿਸ਼ਤੇ ਅੱਜ ਕਿਵੇਂ ਜੁੜ ਜਾਣਗੇ? ਕਈ ਬਜ਼ੁਰਗਾਂ ਨੂੰ ਤੁਸੀਂ ਮਿਲੋਗੇ ਨਾ, ਪੁਰਾਣੇ ਬਜ਼ੁਰਗਾਂ ਨੂੰ ਜਾ ਕੇ ਤੁਸੀਂ ਪਿੰਡਾਂ 'ਚ ਮਿਲੋਗੇ ਜਾਂ ਕਿਤੇ ਵੀ ਜਾ ਕੇ ਮਿਲੋਗੇ, ਤੁਸੀਂ ਉਹਨਾਂ ਅੰਦਰ ਦੁੱਖ ਦੇਖਿਓ। ਕਈ ਵਾਰੀ ਉਹਨਾਂ ਦੇ ਅੱਖਾਂ 'ਚ ਹੰਝੂ ਆ ਜਾਂਦੇ ਨੇ। ਕਈ ਰੀਲਾਂ, ਕਈ ਇੰਟਰਵਿਊਆਂ, ਕਈ ਵੀਡੀਓਜ਼ ਵਿੱਚ ਇਹ ਸ਼ੋਅ ਹੁੰਦਾ ਵੀ ਹਾਂ ਬਜ਼ੁਰਗ ਕਿੰਨੇ ਕੁ ਉਹ ਚੀਜ਼ ਤੋਂ ਪਰੇਸ਼ਾਨ ਨੇਗੇ ਜਿਨ੍ਹਾਂ ਨੇ ਉਹ ਸਮਾਂ ਹੰਢਾਇਆ। ਉਹ ਚੀਜ਼ਾਂ ਕਿਵੇਂ ਸਹੀ ਹੋ ਜਾਣਗੀਆਂ? ਇਹ ਉਹਨਾਂ ਦੀ ਮੰਗ ਤਾਂ ਨਹੀਂ ਹੋ ਸਕਦੀ ਉਹ ਬਜ਼ੁਰਗਾਂ ਦੀ ਜਿਨ੍ਹਾਂ ਦੇ ਅੱਜ ਰੋਣਾ ਆ ਰਿਹਾ, ਜਿਨ੍ਹਾਂ ਨੂੰ ਸੋਚ ਕੇ ਦੁੱਖ ਹੋ ਰਿਹਾ ਵੀ ਸਾਡੇ ਹਾਂ ਉਹ ਵੀ ਸੀਗੇ, ਸਾਡੇ ਗਵਾਂਢੀ ਵੀ ਸੀਗੇ, ਜਾਂ ਫਿਰ ਉਦੋਂ ਕੋਈ ਵੀ ਨਾਲ ਰਹਿਣ ਵਾਲੇ ਵਿਅਕਤੀ ਸੀਗੇ। ਉਹ ਕਿਵੇਂ ਮੰਗ ਕਰ ਲੈਣਗੇ ਵੰਡ ਦੀ? ਇਹ ਤਾਂ ਉਦੋਂ ਸਿਆਸਤ ਦੀ ਫਿਰ ਮੰਗ ਸੀ ਨਾ। ਤੇ ਸਿਆਸਤ ਵਿੱਚ ਕੌਣ-ਕੌਣ ਸੀ? ਸਿਆਸਤ ਵਿੱਚ ਵੀ ਤਾਂ ਆਪਣੇ ਹੀ ਲੋਕ ਸੀਗੇ, ਪਰ ਉੱਥੇ ਕੰਮ ਕਿਹਨਾਂ ਨੇ ਕੀਤਾ? ਬ੍ਰਿਟਿਸ਼ਾਂ ਨੇ। ਚਲੋ ਆਪਾਂ ਗੱਲ ਕਰਦੇ ਹਾਂ ਅੱਜ ਦੇ ਪੰਜਾਬ ਦੀ ਥੋੜ੍ਹੀ ਜਿਹੀ, ਹਨਾ। ਅੱਜ ਜੇ ਕਹਿੰਦੇ ਵੀ ਜੇ ਅੰਮ੍ਰਿਤਸਰ ਕਿਸੇ ਨੂੰ ਕੋਈ ਦੁੱਖ ਹੁੰਦਾ ਜਾਂ ਫਿਰ ਕੋਈ ਬੰਦਾ ਉੱਥੋਂ ਪੁਕਾਰ ਲਾਉਂਦਾ ਜਾਂ ਕੋਈ ਉੱਥੇ, ਤਾਂ ਉਹਦੀ ਜਿਹੜੀ ਆਵਾਜ਼ ਆ ਲਾਹੌਰ ਤੱਕ ਜ਼ਰੂਰ ਜਾਂਦੀ ਆ। ਤੇ ਐਵੇਂ ਜਦੋਂ ਲਾਹੌਰ ਵਿੱਚ ਕੋਈ ਦੁੱਖ ਆਉਂਦਾ ਤਾਂ ਉਹਦੀ ਚੀਕ ਅੰਮ੍ਰਿਤਸਰ 'ਚ ਸੁਣਦੀ ਆ। ਕਿਉਂ? ਕਿਉਂਕਿ ਸਾਡੇ ਦਿਲ ਜੁੜੇ ਹੋਏ ਨੇ, ਸਾਡੀ ਪੰਜਾਬੀ ਬੋਲੀ ਸਾਂਝੀ ਆ, ਸਾਡਾ ਖਾਣਾ ਪੀਣਾ ਸਾਂਝਾ, ਸਾਡਾ ਰਹਿਣਾ ਸਹਿਣਾ ਸਾਂਝਾ ਗਾ, ਇੱਥੇ ਤੱਕ ਕਿ ਸਾਡਾ ਦੁੱਖ ਸਾਂਝਾ ਗਾ, ਜਿਹਦੇ ਬਾਰੇ ਮੈਂ ਗੱਲ ਕਰ ਰਿਹਾ ਸੀਗਾ। ਕਿੰਨੀਆਂ ਹੀ ਚੀਜ਼ਾਂ ਨੇ ਜਿਹੜੀਆਂ ਸਾਡੀਆਂ ਸਾਂਝੀਆਂ ਨੇ। ਅੱਛਾ, ਹੋਰ ਸਾਡਾ ਮਿਊਜ਼ਿਕ ਸਾਂਝਾ ਗਾ, ਸਾਡਾ ਗਾਉਣਾ ਵਜਾਉਣਾ ਸਾਂਝਾ ਗਾ। ਅਸੀਂ ਕਿਵੇਂ ਕਹਿ ਦਈਏ ਉਹ ਸਾਡੇ ਤੋਂ ਵੱਖ ਨੇਗੇ? ਸਾਡੇ ਵਾਰਿਸ ਸ਼ਾਹ ਦੀ ਲਿਖੀ ਹੀਰ ਸਾਂਝੀ ਆ, ਬੁੱਲੇ ਸ਼ਾਹ ਦੇ ਲਿਖੇ ਕਲਾਮ ਸਾਂਝੇ ਨੇ, ਜਿਨ੍ਹਾਂ ਨੂੰ ਇੱਕੋ ਸੁਰ ਵਿੱਚ ਉੱਧਰ ਗਾਇਆ ਜਾਂਦਾ ਤੇ ਇੱਕੋ ਸੁਰ ਵਿੱਚ ਇੱਧਰ ਗਾਇਆ ਜਾਂਦਾ ਗਾ। ਸਾਡੇ ਗੁਰਦੁਆਰੇ ਸਾਂਝੇ ਨੇ, ਕਈ ਗੁਰਦੁਆਰੇ ਸਾਡੇ ਉੱਧਰ ਨੇ, ਕਈ ਗੁਰਦੁਆਰੇ ਸਾਡੇ ਇੱਧਰ ਨੇਗੇ। ਤੇ ਉੱਥੇ ਹੀ ਲੋਕ ਐਵੇਂ ਜਾਂਦੇ ਮੱਥਾ ਟੇਕਦੇ ਨੇ ਤੇ ਉੱਧਰਲੇ ਇੱਧਰ ਆ ਕੇ ਉਨੀ ਉਮੀਦ ਕਰਦੇ ਨੇ ਵੀ ਅਸੀਂ ਵੀ ਆ ਕੇ ਜਿਹੜੀਆਂ ਇੱਧਰ ਮਸਜਿਦਾਂ ਨੇ ਜਾਂ ਮਲੇਰਕੋਟਲੇ ਜਿਹੜੀਆਂ ਮਸਜਿਦਾਂ ਨੇ, ਉੱਥੇ ਆ ਕੇ ਅਸੀਂ ਆਪਣਾ ਸਿਰ ਝੁਕਦਾ ਕਰੀਏ। ਫਿਰ ਅਸੀਂ ਕਿਵੇਂ ਉਹਨਾਂ ਨੂੰ ਮਾੜਾ ਜਾਂ ਫਿਰ ਕਿਵੇਂ ਉਹਨਾਂ ਤੋਂ ਦੂਰ ਹੋ ਜਾਂਗੇ? ਕਈ ਕਮੈਂਟ ਕਰਿਓ ਚਲੋ, ਜਿਹੜੇ ਆਪਣੇ ਰਾਏ ਰੱਖਦੇ ਹਨ ਨਾ ਇਹ ਚੀਜ਼ ਨੂੰ ਲੈ ਕੇ ਵੀ ਹਾਂ ਸਰਕਾਰਾਂ ਕੀ ਚਾਹੁੰਦੀਆਂ ਨੇਗੀਆਂ। ਚਲੋ ਚਾਹੁੰਦੀਆਂ ਤਾਂ ਬਹੁਤ ਕੁਝ ਨੇ, ਪਰ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ ਤਾਂ ਇਹ ਵੀਡੀਓ ਕਈ ਲੋਕਾਂ ਤੱਕ ਜਾਂਦੀ ਆ ਆਪਣੀ ਤੇ ਲੋਕ ਸੁਣਦੇ ਨੇਗੇ। ਭਵਿੱਖ ਮੈਂ ਚਾਹੂੰਗਾ ਭਵਿੱਖ ਕਿਵੇਂ ਦਾ ਹੋਵੇ ਇਹਦਾ, ਤੁਸੀਂ ਵੀ ਕਮੈਂਟ ਕਰਿਓ। ਮੈਂ ਚਾਹੂੰਗਾ ਵੀ ਜਿਹੜਾ 1947 ਵਿੱਚ ਹੋਇਆ ਉਹਨੂੰ ਦੁਹਰਾਇਆ ਨਾ ਜਾਵੇ, ਕਿਉਂਕਿ ਸਾਡੀ ਮਾਂ ਬੋਲੀ ਸੇਮ ਆ, ਅਸੀਂ ਬੋਲਦੇ ਸੇਮ ਆ, ਸਾਡਾ ਪਿਆਰ ਹੋਰ ਵਧੇ। ਜਿਹੜੇ ਉਧਰੋਂ ਨੈਗੇਟਿਵ ਕਮੈਂਟ ਕਰਦੇ ਨੇ, ਜੋ ਪਿੱਛੇ ਆ ਫਿਲਮਾਂ ਰਿਲੀਜ਼ ਹੋਈਆਂ ਸੀਗੀਆਂ ਉਦੋਂ ਜ਼ਿਆਦਾ ਕਲਾਕਾਰਾਂ ਨੇ ਨੈਗੇਟਿਵ ਕਮੈਂਟ ਦਿੱਤੇ, ਉਧਰੋਂ ਵੀ, ਚਲੋ ਇੱਧਰੋਂ ਤਾਂ ਨਹੀਂ ਸੀ ਜ਼ਿਆਦਾ, ਪਰ ਉਧਰੋਂ ਨੈਗੇਟਿਵ ਕਮੈਂਟ ਆਏ। ਉਹ ਚੀਜ਼ਾਂ ਦੁਬਾਰਾ ਨਾ ਹੋਣ। ਜਿੰਨਾ ਹੋ ਸਕਦਾ ਮਿਲਵਰਤਨ ਵਧਾਓ, ਦਿਲਾਂ 'ਚ ਪਿਆਰ ਜਗਾਓ, ਤਾਂ ਕਿ ਭਵਿੱਖ ਆਪਣਾ ਇਹ ਇੰਨਾ ਕੁ ਸਹੀ ਹੋਵੇ ਵੀ ਠੀਕ ਆ ਦੋ ਮੁਲਕ ਨੇ ਹੁਣ ਕੋਈ ਨਹੀਂ, ਪਰ ਸਾਡੇ ਦਿਲ ਸਾਂਝੇ ਨੇਗੇ। ਬਾਹਰ ਜਾਂਦੇ ਹੋ ਕੈਨੇਡਾ, ਤੁਸੀਂ ਆਪਣੇ ਭਾਈਆਂ ਨੂੰ ਮਿਲਦੇ ਹੋ, ਉੱਥੇ ਕਈ ਵਾਰੀ ਕੋਈ ਪਾਕਿਸਤਾਨੀ ਮਿਲ ਜਾਂਦਾ ਗਾ ਜਾਂ ਫਿਰ ਕਿਸੇ ਹੋਰ ਦੇਸ਼ 'ਚ ਰਹਿੰਦਾ ਪੰਜਾਬੀ ਵੀ ਤੁਹਾਨੂੰ ਮਿਲ ਜਾਂਦਾ ਗਾ। ਆਪਾਂ ਉਹਨਾਂ ਨਾਲ ਉਨੇ ਹੀ ਖੁਸ਼ ਹੋ ਜਾਂਦੇ ਹਾਂ, ਉਨੇ ਹੀ ਮਿਲ ਕੇ ਰਹਿਣ ਲੱਗ ਜਾਂਦੇ ਹਾਂ ਜਿੰਨੇ ਆਪਾਂ ਇੱਧਰ ਰਹਿੰਦੇ ਹਾਂ, ਕਿਉਂਕਿ ਆਪਣੇ ਦਿਲਾਂ 'ਚ ਪੰਜਾਬੀ ਆ ਤੇ ਪੰਜਾਬੀ ਸਿਖਾਉਂਦੀ ਹੀ ਆਪਾਂ ਨੂੰ ਮਿੱਠਾ, ਆਪਾਂ ਨੂੰ ਇਕੱਠੇ ਰਹਿਣਾ ਸਿਖਾਉਂਦੀ ਆ। ਤੁਸੀਂ ਵੀ ਆਪਣੇ ਕਮੈਂਟ ਦਿਓ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾਗਾ, ਆਪਾਂ ਕੋਈ ਬੇਕਾਰ ਟੌਪਿਕ ਜਾਂ ਕੋਈ ਇਹੋ ਜਿਹਾ ਟੌਪਿਕ ਨਹੀਂ ਲੈ ਕੇ ਆਉਣਾ ਜਿਹੜਾ ਤੁਸੀਂ ਪਰਿਵਾਰ 'ਚ ਬਹਿ ਕੇ ਨਾ ਸੁਣਨ ਯੋਗ ਹੋਵੇ। ਠੀਕ ਆ ਜੀ, ਆਪਾਂ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ ਤੇ ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਓ ਸਾਰੇ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।